ਰਾਮਕਲੀ ਮਹੱਲਾ ਪੰਜਵਾ। ਛੰਤ ਸ਼ਲੋਕ। ਚਰਨ ਕਮਲ ਸਰਣਾਗਤੀ।
ਹੇ ਭਾਈ, ਗੁਰੂ ਸਾਹਿਬ ਜੀ ਨਾਲ ਸ਼ੰਤ ਤੇ ਇੱਕ ਸ਼ਲੋਕ ਨਾਲ ਰਚਦੇ ਹੈ। ਆਪ ਕਹਿੰਦੇ ਜੋ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਸ਼ਰਨ ਪ੍ਰਾਪਤ ਹੋਏ ਹੈ,
ਅਨੰਦ ਮੰਗਲ ਗੁਣ ਗਾਮ।
ਉਹ ਆਨੰਦ ਸਰੂਪ ਦੇ ਮੰਗਲ ਨਾਮ ਸਰੂਪ ਦਾ ਆਨੰਦ ਸਰੂਪ ਦੇ ਗੁਣਾਂ ਨੂੰ ਗਾਉਂਦੇ ਹੈ। ਗੁਣਾਂ ਦਾ ਗਾਮ ਨਗਰ ਬਣ ਗਿਆ ਉਹਨਾਂ ਦਾ ਜਿਹੜਾ ਅੰਤःਕਰਨ ਹੈ।
ਨਾਨਕ ਪ੍ਰਭ ਆਰਾਧੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਨੂੰ ਅਰਾਧਨਾ ਕਰੀਏ
ਬਿਪਤ ਨਿਵਾਰਨ ਰਾਮ।
ਜੋ ਸਾਰੀਆਂ ਬਿਪਤਾ ਨੂੰ ਮੇਟਣ ਵਾਲਾ ਹੈ ਰਾਮ ਪਰਮੇਸ਼ਰ।
ਛੰਤ ਪ੍ਰਭ ਬਿਪਤ ਨਿਵਾਰਣੋ,
ਮੇਰਾ ਵਾਹਿਗੁਰੂ ਸਾਰੀਆਂ ਬਿਪਤਾ ਨੂੰ ਮੇਟਣ ਵਾਲਾ ਹੈ।
ਤਿਸ ਬਿਨ ਅਵਰ ਨਾ ਕੋਈ ਜੀਉ।
ਉਸ ਵਾਹਿਗੁਰੂ ਤੋਂ ਬਗੈਰ ਹੋਰ ਨਹੀਂ ਕੋਈ ਭਾਈ ਬਿਪਤਾ ਨੂੰ ਦੁੱਖ ਨੂੰ ਮੇਟਣ ਵਾਲਾ।
ਸਦਾ ਸਦਾ ਹਰ ਸਿਮਰੀਐ,
ਉਸ ਵਾਹਿਗੁਰੂ ਨੂੰ ਹਰ ਹਮੇਸ਼ਾ ਸਿਮਰਦੇ ਰਹੀਏ।
ਜਲ ਥਲ ਮਹੀਅਲ ਸੋਏ ਜੀਉ।
ਖੁਸ਼ਕੀ ਤਰੀ ਪ੍ਰਿਥਵੀ ਆਕਾਸ਼ ਸੋ ਪਰਮੇਸ਼ਰ ਆਪ ਵਿਆਪਕ ਹੈ ਉਹ।
ਜਲ ਥਲ ਮਹੀਅਲ ਪੂਰ ਰਹਿਆ,
ਖੁਸ਼ਕੀ ਤਰੀ ਵਿੱਚ ਪ੍ਰਿਥਵੀ ਆਕਾਸ਼ 'ਚ ਸਾਰੇ ਉਹ ਪੂਰਨ ਹੋ ਰਿਹਾ ਹੈ।
ਇਕ ਨਿਮਖ ਮਨਹੁ ਨਾ ਵੀਸਰੈ।
ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਮਨ ਚੋਂ ਕਦੇ ਭੁੱਲਣਾ ਨਹੀਂ ਚਾਹੀਦਾ।
ਗੁਰ ਚਰਨ ਲਾਗੇ ਦਿਨ ਸੁਭਾਗੇ,
ਜੋ ਸਤਿਗੁਰਾਂ ਦੇ ਚਰਨਾਂ ਕਮਲਾਂ ਨਾਲ ਲੱਗੇ ਹੈ, ਜੁੜੇ ਹੈ, ਉਹਨਾਂ ਦੇ ਦਿਨ ਸੁਭਾਗੇ ਸ੍ਰੇਸ਼ਟ ਭਾਗਾਂ ਵਾਲੇ ਗਿਆਨ ਵਾਲੇ ਦਿਨ ਆ ਗਏ।
ਸਰਬ ਗੁਣ ਜਗਦੀਸਰੈ।
ਸਾਰੇ ਗੁਣ ਜਗਤੀਸ਼ਵਰ ਨੂੰ ਬਖਸ਼ ਦਿੱਤੇ ਉਹਨਾਂ ਦੇ ਅੰਦਰ।
ਕਰ ਸੇਵ ਸੇਵਕ ਦਿਨਸ ਰੈਣੀ,
ਸੇਵਕ ਬਣ ਕੇ ਮਹਾਰਾਜ ਦੀ ਟਹਿਲ ਕਰਿਆ ਕਰ ਰਾਤ ਦਿਨੇ।
ਤਿਸ ਭਾਵੈ ਸੋ ਹੋਏ ਜੀਉ।
ਜੋ ਤਿਸ ਨੂੰ ਭਾਉਂਦਾ ਭਾਵਨਾ ਕਰਦਾ ਉਹਦਾ ਸਰੂਪ ਹੀ ਹੋ ਜਾਂਦਾ, ਜੋ ਤਿਸ ਨੂੰ ਭਾਉਂਦਾ ਉਹ ਹੋ ਜਾਂਦਾ ਹੈ ਜੀ।
ਬਲ ਜਾਏ ਨਾਨਕ ਸੁਖ ਹੈ ਦਾਤੇ,
ਸੁੱਖਾਂ ਦੇ ਦਾਤੇ ਪਰਮੇਸ਼ਰ ਤੋਂ ਗੁਰੂ ਸਾਹਿਬ ਜੀ ਕਹਿੰਦੇ ਨੇ ਬਲਿਹਾਰ ਜਾਂਦੇ ਹਾਂ।
ਪ੍ਰਗਾਸ ਮਨ ਤਨ ਹੋਏ ਜੀਉ।
ਇਸ ਪ੍ਰਕਾਰ ਮਨ ਤਨ ਚ ਉਸਦੇ ਗਿਆਨ ਸਰੂਪ ਦਾ ਪ੍ਰਕਾਸ਼ ਹੋ ਜਾਂਦਾ ਹੈ ਪਿਆਰੇ ਜੀ। ਹੈ ਇੱਥੇ ਸੁੱਖ ਹੈ ਦਾਤੇ ਹੈ ਭਾਈ। ਚਲੋ,
ਸ਼ਲੋਕ। ਹਰ ਸਿਮਰਤ ਮਨ ਤਨ ਸੁਖੀ,
ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦਾ Simran ਕੀਤਾ ਉਹਨਾਂ ਦਾ ਮਨ ਵੀ ਤਨ ਵੀ ਸੁਖੀ ਹੋ ਗਿਆ ਹੈ।
ਬਿਨਸੀ ਦੁਤੀਆ ਸੋਚ।
ਦੁਆਤ ਉਹਨਾਂ ਦੀ ਨਾਸ ਹੋ ਗਈ ਹੈ, ਸੋਚ ਫਿਕਰ ਵੀ ਨਾਸ ਹੋ ਗਏ ਹਨ।
ਨਾਨਕ ਟੇਕ ਗੋਪਾਲ ਕੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੋਪਾਲ ਅਕਾਲ ਪੁਰਖ ਦੀ ਟੇਕ ਓਟ ਲਈ ਹੈ ਉਹਨਾਂ ਨੇ।
ਗੋਬਿੰਦ ਸੰਕਟ ਮੋਚ।
ਗੋਬਿੰਦ ਪਰਮੇਸ਼ਰ ਸੰਕਟ ਦੁੱਖਾਂ ਤੋਂ ਮੋਚ ਛੁਡਾਉਣ ਵਾਲਾ ਹੈ। ਗੋਬਿੰਦ ਦੇ ਨਾਮ ਕਰਕੇ ਸਾਰੇ ਦੁੱਖ ਮਿਟ ਗਏ।
ਛੰਤ ਭੈ ਸੰਕਟ ਕਾਟੇ,
ਫੇਰ ਭਾਈ ਭੈਦਾਇਕ ਜੋ ਦੁੱਖ ਸੀ ਗਰਭ ਦੇ ਨਰਕ ਦੇ ਉਹ ਕੱਟ ਦਿੱਤੇ।
ਨਾਰਾਇਣ ਦਇਆਲ ਜੀਉ।
ਨਾਰਾਇਣ ਪਰਮੇਸ਼ਰ ਦਇਆ ਦਾ ਘਰ ਹੈ ਇਹ ਪਿਆਰੇ ਜੀ, ਜਿਨ੍ਹਾਂ ਨੇ ਆਨੰਦ ਪੂਰਵਕ ਮਹਾਰਾਜ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ।
ਹਰ ਗੁਣ ਆਨੰਦ ਗਾਏ, ਪ੍ਰਭ ਦੀਨਾ ਨਾਥ ਪ੍ਰਤਪਾਲ ਜੀਉ।
ਪ੍ਰਭੂ ਗਰੀਬਾਂ ਦਾ ਸੁਆਮੀ ਹੈ, ਉਹਨਾਂ ਦੀ ਪ੍ਰਤਿਪਾਲਾ ਆਪ ਹੀ ਕਰਦਾ ਹੈ ਪਿਆਰੇ ਜੀ।
ਪ੍ਰਤਪਾਲ ਅਚੁਤ ਪੁਰਖ ਏਕੋ,
ਉਹ ਪ੍ਰਤਿਪਾਲਾ ਕਰਨ ਵਾਲਾ ਹੈ, ਅਗਿੜ ਰੂਪ ਹੈ, ਪੁਰਖ ਪੂਰਨ ਹੈ, ਇੱਕੋ ਹੀ ਇੱਕ।
ਤਿਸਹਿ ਸਿਉ ਰੰਗ ਲਾਗਾ।
ਉਸ ਦੇ ਨਾਲ ਉਹਨਾਂ ਗੁਰਮੁਖਾਂ ਦਾ ਪ੍ਰੇਮ ਲੱਗ ਗਿਆ ਸਾਧ ਸੰਗਤ ਜੀ।
ਕਰ ਚਰਨ ਮਸਤਕ ਮੇਲ ਲੀਨੇ।
ਉਹਨਾਂ ਨੂੰ ਮਹਾਰਾਜ ਸਾਹਿਬ ਜੀ ਨੇ ਜਿਨ੍ਹਾਂ ਦੇ ਮੱਥੇ ਤੇ ਹੱਥ ਰੱਖਿਆ ਨਾ ਕਿਰਪਾ ਦਾ, ਉਹਨਾਂ ਨੂੰ ਆਪਦੇ ਚਰਨਾਂ ਨਾਲ ਮੇਲ ਲਿਆ ਸੱਚੇ ਪਾਤਸ਼ਾਹ ਨੇ, ਐਸੀ ਕਿਰਪਾ ਕਰ ਦਿੱਤੀ ਹੈ।
ਸਦਾ ਅਨਦਿਨ ਜਗ ਕਰ ਚਰਨ ਮਸਤਕ ਮੇਲ ਲੀਨੇ।
ਫੇਰ ਕਰ ਜਿਨ੍ਹਾਂ ਨੂੰ ਭਾਈ ਹੱਥ ਤੇ ਮੱਥਾ ਚਰਨਾਂ ਤੇ ਰੱਖਿਆ ਮਹਾਰਾਜ ਦੇ, ਉਹਨਾਂ ਨੂੰ ਮਹਾਰਾਜ ਸਾਹਿਬ ਨੇ ਮੇਲ ਲਿਆ, ਐਸੀ ਕਿਰਪਾ ਕਰ ਦਿੱਤੀ ਹੈ। ਕਰ ਚਰਨ ਮਸਤਕ ਮੇਲ ਲੀਨੇ, ਜਿਨ੍ਹਾਂ ਦੇ ਸੱਚੇ ਪਾਤਸ਼ਾਹ ਜੀ ਨੇ ਹੱਥ ਦੇ ਜਿਹੜੇ ਪ੍ਰੇਮ ਦੇ ਹੱਥ ਬਣੇ ਆ ਜਿਨ੍ਹਾਂ ਦੇ, ਅਤੇ ਮਸਤਕ ਅੰਤਾਕਰਨ ਜਿਨ੍ਹਾਂ ਦਾ ਸਾਧ ਸੰਗਤ ਜੀ ਸਰਧਾ ਵਾਲਾ ਹੋਇਆ, ਉਹਨਾਂ ਨੂੰ ਆਪਦੇ ਚਰਨਾਂ ਅਧਿਸ਼ਠਾਨ ਸਰੂਪ ਨੇ ਆਪਦੇ ਚ ਮੇਲ ਲਿਆ ਹੈ।
ਸਦਾ ਅਨਦਿਨ ਜਾਗਾ।
ਸਦਾ ਰਾਤ ਨੇ ਉਹਨਾਂ ਦਾ ਮਨ ਜਾਗ ਪਿਆ ਗਿਆਨ ਅਵਸਥਾ ਵਿੱਚ।
ਜੀਉ ਪਿੰਡ ਗ੍ਰਿਹੁ ਥਾਨ ਤਿਸ ਕਾ।
ਇਹ ਜ਼ਿੰਦਗੀ ਤੇ ਪਿੰਡ, ਸਰੀਰ, ਘਰ, ਥਾਨ ਆਦਿਕ ਸਭ ਉਸ ਵਾਹਿਗੁਰੂ ਦਾ ਹੀ ਹੈ। ਸਰੀਰ ਆਦਿਕ,
ਤਨ ਜੋਬਨ ਧਨ ਮਾਲ ਜੀਉ।
ਸਰੀਰ, ਪੁੱਤਰ ਆਦਿਕ, ਧਨ ਤੇ ਜਵਾਨੀ ਤੇ ਮਾਲ, ਹਾਥੀ ਘੋੜੇ ਸਭ ਉਸ ਵਾਹਿਗੁਰੂ ਦੀ ਦਾਤ ਹੀ ਹੈ ਜੋ ਕੁ ਦਿੱਤਾ ਹੋਇਆ। ਫੇਰ ਪੜੋ।
ਜੀਉ ਪਿੰਡ ਗ੍ਰਿਹੁ ਥਾਨ ਤਿਸ ਕਾ।
ਇਹ ਜੀਵ ਜਿਹੜਾ ਚੇਤਨ ਸੱਤਾ ਪਾਈ ਹੈ, ਪਿੰਡ ਸਰੀਰ ਜਿਹੜਾ ਸਥੂਲ ਦਿੱਤਾ ਹੈ, ਗ੍ਰਹਿ ਘਰ ਜੋ ਅੰਤःਕਰਨ ਦਿੱਤਾ ਹੈ ਤੇ ਥਾਨ ਜੋ ਸਤਸੰਗਤ ਦਿੱਤਾ ਹੈ, ਤਿਸ ਵਾਹਿਗੁਰੂ ਦਾ ਹੀ ਹੈ ਸਭ ਕੁਝ।
ਤਨ ਜੋਬਨ ਧਨ ਮਾਲ ਜੀਉ।
ਤਨ ਜਿਹੜਾ ਗਿਆਨ ਰੂਪੀ ਪੁੱਤਰ ਹੈ, ਜੋਬਨ ਸ਼ੌਂਕ ਅਵਸਥਾ ਹੈ, ਧਨ ਨਾਮ ਹੈ, ਮਾਲ ਸਰਵਣ ਆਦਿਕ ਜੋ ਹਨ ਗੁਣ।
ਸਦਾ ਸਦ ਸਦਾ ਬਲ ਜਾਏ ਨਾਨਕ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਦਾ ਸਦਾ ਬਲਿਹਾਰ ਜਾਈਏ ਉਸ ਵਾਹਿਗੁਰੂ ਤੋਂ।
ਸਰਬ ਜੀਆਂ ਪ੍ਰਤਪਾਲ ਜੀਉ।
ਸਾਰਿਆਂ ਜੀਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਨ ਵਾਲਾ ਇਹ ਪਿਆਰੇ ਜੀਓ ਵਾਹਿਗੁਰੂ।
ਸ਼ਲੋਕ ਰਸਨਾ ਉਚਰੈ ਹਰ ਹਰੇ।
ਜਿਨ੍ਹਾਂ ਦੀ ਰਸਨਾ ਪਾਈ ਹੈ ਹਰ ਹਰ ਪਰਮੇਸ਼ਰ, ਜੋ ਮਹਾਰਾਜ ਦੇ ਨਾਮ ਨੂੰ ਉਚਾਰਦੀ ਹੈ।
ਗੁਣ ਗੋਬਿੰਦ ਵਖਿਆਨ।
ਅਤੇ ਫੇਰ ਜਦੋਂ ਵਖਿਆਨ ਕਰਦੇ ਆ, ਕਥਾ ਕਰਦੇ ਆ, ਗੋਬਿੰਦ ਦੇ ਗੁਣਾਂ ਦਾ ਹੀ ਕਥਨ ਕਰਦੇ ਹਨ ਜੋ।
ਨਾਨਕ ਪਕੜੀ ਟੇਕ ਏਕ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇੱਕ ਅਕਾਲ ਪੁਰਖ ਦੀ ਓਟ ਪਕੜੀ ਹੈ, ਉਹਨਾਂ ਨੂੰ ਆਪਦੇ ਨਿਦਾਨ ਬਾਲਕ ਜਾਣ ਕੇ ਪਰਮੇਸ਼ਰ ਰੱਖਿਆ ਕਰਦਾ ਹੈ।
ਪਰਮੇਸ਼ਰ ਰਖੈ ਨਿਦਾਨ।
ਨਿਦਾਨ ਅੰਤ ਦੇ ਵੇਲੇ ਸੱਚੇ ਪਾਤਸ਼ਾਹ ਰੱਖਿਆ ਕਰਦਾ ਹੈ।
ਸੰਤ ਸੋ ਸੁਆਮੀ ਪ੍ਰਭ ਰਖ ਕੋ।
ਉਹ ਸੁਆਮੀ ਅਕਾਲ ਪੁਰਖ ਵਾਹਿਗੁਰੂ ਰੱਖਿਆ ਕਰਨ ਵਾਲਾ ਹੈ।
ਆਂਚਲ ਤਾ ਕੈ ਲਾਗ ਜੀਉ।
ਉਸ ਦੇ ਅੰਚਲ ਪੱਲੇ ਭਾਈ ਲੱਗਣਾ ਕਰੋ, ਸ਼ਰਨ ਰੂਪੀ ਪੱਲੇ, ਪ੍ਰੇਮ ਰੂਪੀ ਪੱਲੇ 'ਚ ਲੱਗਣਾ ਕਰੋ ਹੇ ਪਿਆਰੇ ਜੀ।
ਭਜ ਸਾਧੂ ਸੰਗ ਦਇਆਲ ਦੇਵ।
ਸਾਧ ਸੰਗਤ ਦੇ ਵਿੱਚ ਮਿਲ ਕੇ ਦਇਆ ਦਾ ਘਰ ਜੋ ਦੇਵ ਪ੍ਰਕਾਸ਼ ਰੂਪ ਬ੍ਰਹਮ ਹੈ, ਰਾਜਾ ਰੂਪ ਜੋ ਪਰਮੇਸ਼ਰ ਹੈ, ਦੇਵ ਸੂਰਜ ਦੀ ਨਿਆਈ ਜੋ ਪ੍ਰਕਾਸ਼ ਕਰਨ ਵਾਲਾ, ਉਸ ਦਾ ਭਜਨ
ਮਨ ਕੀ ਮਤ
ਦੇਵ ਦੇਵ ਧਾਤੂ ਪ੍ਰਕਾਸ਼ ਅਰਥੇ ਪ੍ਰਕਾਸ਼ ਰੂਪ ਜੋ ਹੈ।
ਮਨ ਕੀ ਮਤ ਤਿਆਗ ਜੀਉ।
ਅਤੇ ਨਾਲ ਭਜਨ ਕਰਨ ਵੇਲੇ ਮਨ ਦੀ ਮੱਤ ਨਾ ਰੱਖੀ, ਮਨ ਦੀ ਮੱਤ ਨੂੰ ਛੱਡ ਕੇ ਗੁਰਮਤ ਨੂੰ ਧਾਰਨ ਕਰ ਹੇ ਪਿਆਰੇ ਜੀ।
ਇਕ ਓਟ ਕੀਜੈ ਜੀਉ ਦੀਜੈ।
ਇੱਕ ਵਾਹਿਗੁਰੂ ਦੀ ਓਟ ਹਿਰਦੇ 'ਚ ਕਰ ਲਓ, ਆਪਣਾ ਜੀਵਨ ਮਹਾਰਾਜ ਸਾਹਿਬ ਦੇ ਚਰਨਾਂ ਕਮਲਾਂ 'ਚ ਭੇਟਾ ਕਰ ਦਿਓ।
ਆਸ ਇਕ ਧਰਣੀ ਧਰੈ।
ਇੱਕ ਧਰਤੀ ਨੂੰ ਧਾਰਨ ਵਾਲਾ ਜੋ ਪਰਮੇਸ਼ਵਰ ਹੈ, ਉਸ ਦੀ ਆਸ ਰੱਖੇ, ਧਰਨੀ ਰੂਪ ਭੂਮਾ ਰੂਪ ਜੋ ਬ੍ਰਹਮ ਹੈ, ਉਸ ਦੀ ਆਸ ਰੱਖੇ ਹਿਰਦੇ 'ਚ।
ਸਾਧ ਸੰਗੇ ਹਰ ਨਾਮ ਰੰਗੇ।
ਸਾਧ ਸੰਗਤ 'ਚ ਮਿਲ ਕੇ ਜੋ ਪਰਮੇਸ਼ਰ ਦੇ ਨਾਮ ਵਿੱਚ ਰੰਗ ਚੜ੍ਹ ਗਏ, ਜਿਨ੍ਹਾਂ ਦੇ ਚਿੱਤ ਨੂੰ ਰੰਗੇ ਗਏ ਹਨ,
ਸੰਸਾਰ ਸਾਗਰ ਸਭ ਤਰੈ।
ਉਹ ਸਾਰੇ ਹੀ ਭਾਈ ਸੰਸਾਰ ਸਮੁੰਦਰੋਂ ਤਰ ਜਾਣਗੇ, ਮੁਕਤ ਹੋ ਜਾਣਗੇ। ਸਭ ਉਹਨਾਂ ਦੀ ਸੰਗਤ ਕਰਨ ਵਾਲੇ ਵੀ ਸੰਸਾਰ ਸਮੁੰਦਰੋਂ ਤਰ ਜਾਣਗੇ।
ਜਨਮ ਮਰਨ ਵਿਕਾਰ ਛੂਟੇ।
ਉਹਨਾਂ ਦਾ ਜੰਮਣ ਮਰਨ ਵੀ ਮਿਟ ਗਿਆ, ਵਕਾਰ ਕਾਮ ਆਦਿਕਾਂ ਤੋਂ ਵੀ ਉਹਨਾਂ ਛੁੱਟ ਛੁੱਟ ਗਏ ਹਨ।
ਫਿਰ ਨਾ ਲਾਗੈ ਦਾਗ ਜੀਉ।
ਫੇਰ ਮੁੜ ਕੇ ਉਹਨਾਂ ਨੂੰ ਕੋਈ ਕਲੰਕ ਨਹੀਂ ਲੱਗੇਗਾ ਦੁਨੀਆ ਦੇ ਅੰਦਰ, ਐਸੇ ਨਿਹਕਲੰਕ ਜੀਵਨ ਵਾਲੇ ਹੋਣਗੇ।
ਬਲ ਜਾਏ ਨਾਨਕ ਪੁਰਖ ਪੂਰਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਬਲਿਹਾਰ ਜਾਈਏ ਉਸ ਪੂਰਨ ਪੁਰਖ ਵਾਹਿਗੁਰੂ ਤੋਂ, ਜਿਸ ਦਾ ਆਨੰਦ ਸਤਤ ਰਹਿਣ ਵਾਲਾ ਹੈ, ਜਿਨ੍ਹਾਂ ਨੂੰ ਪ੍ਰਾਪਤ ਹੋਇਆ ਧੰਨ ਉਹ ਪਰਮੇਸ਼ਰ ਹੈ।
ਫਿਰ ਜਾ ਕਾ ਸੁਹਾਗ ਜੀਉ। ਸ਼ਲੋਕ। ਧਰਮ ਅਰਥ ਅਰ ਕਾਮ ਮੋਖ।
ਮੇਰਾ ਵਾਹਿਗੁਰੂ ਧਰਮ ਦੀ ਵੀ ਰੱਖਿਆ ਕਰਦਾ ਹੈ। ਜਿਸ ਪ੍ਰਕਾਰ ਜਿਹੜਾ ਮਹਾਰਾਜ ਦੀ ਸ਼ਰਨ ਲੈਂਦਾ ਉਹਦੇ ਧਰਮ ਦੀ ਰੱਖਿਆ ਕਰਦਾ ਹੈ, ਅਰਥ ਪਦਾਰਥ ਵੀ ਮਹਾਰਾਜ ਦਿੰਦਾ ਹੈ, ਉਹਨਾਂ ਦੇ ਧਰਮ ਨੂੰ ਕੋਈ ਵਿਗਾੜ ਨਹੀਂ ਸਕਦਾ। ਅਰਥ ਉਹਨਾਂ ਦੇ ਪਦਾਰਥ ਵੀ ਕਾਇਮ ਰਹਿੰਦੇ ਹੈ ਅਤੇ ਕਾਮਨਾ ਵੀ ਮਹਾਰਾਜ ਪੂਰੀਆਂ ਕਰ ਦਿੰਦੇ ਹੈ, ਮੁਕਤੀ ਵੀ ਮਹਾਰਾਜ ਸਾਹਿਬ ਉਹਨਾਂ ਨੂੰ ਦੇ ਦਿੰਦੇ ਹੈ
ਮੁਕਤ ਪਦਾਰਥ ਨਾਥ।
ਅਤੇ ਮੁਕਤ ਕੈਵਲ ਮੋਖ ਵੀ ਦੇ ਦਿੰਦੇ ਹੈ। ਇਹ ਚਾਰ ਪ੍ਰਕਾਰ ਦੀਆਂ ਧਰਮ, ਅਰਥ, ਕਾਮ, ਮੋਖ, ਪਦਾਰਥ ਵੀ ਦਿੰਦੇ ਹੈ, ਮੁਕਤੀ ਕੈਵਲ ਮੋਖ ਵੀ ਦੇ ਦਿੰਦੇ ਹੈ। ਇਹਨਾਂ ਸਾਰਿਆਂ ਪਦਾਰਥਾਂ ਦਾ ਨਾਥ ਸੁਆਮੀ ਪਰਮੇਸ਼ਰ ਹੈ ਆਪ।
ਸਗਲ ਮਨੋਰਥ ਪੂਰਿਆ।
ਸਾਰੇ ਉਹਨਾਂ ਦੇ ਮਨ ਦੇ ਸੰਕਲਪ ਮਹਾਰਾਜ ਪੂਰੇ ਕਰ ਦਿੱਤੇ।
ਨਾਨਕ ਕੇ ਨਾਨਕ ਲਿਖਿਆ ਮਾਥ।
ਜਿਨ੍ਹਾਂ ਦੇ ਮੱਥੇ ਤੇ ਇਹ ਲੇਖ ਲਿਖਿਆ ਹੋਇਆ ਸੀ, ਇਸ ਜਨਮ ਚ ਆ ਕੇ ਉਹਨਾਂ ਦੇ ਸਾਰੇ ਮਨ ਦੇ ਸੰਕਲਪ ਪੂਰੇ ਹੋ ਗਏ। ਜਿਨ੍ਹਾਂ ਨੂੰ ਮਾਥ ਅੰਤःਕਰਨ ਦੀ ਗੁਰੂ ਸਾਹਿਬ ਦੇ ਉਪਦੇਸ਼ ਨੂੰ ਲਿਖ ਲਿਆ ਹੈ, ਉਹਨਾਂ ਦੇ ਧਰਮ ਵੀ ਰਹਿੰਦਾ ਹੈ ਅਤੇ ਪਦਾਰਥ ਵੀ ਉਹਨਾਂ ਦੇ ਪਾਸ ਹਨ, ਕਾਮਨਾ ਵੀ ਪੂਰੀਆਂ ਹੁੰਦੀਆਂ ਹੈ ਤੇ ਉਹ ਹੋਰਨਾਂ ਨੂੰ ਵੀ ਮੁਕਤ ਕਰਦੇ ਹੈ। ਆਪ ਵੀ ਕੈਵਲ ਮੋਖ ਨੂੰ ਪਾ ਕੇ ਪਦਾਰਥ ਨੂੰ, ਉਹ ਨਾਥ ਪਰਮੇਸ਼ਰ ਦੀ ਪ੍ਰਾਪਤੀ ਰੂਪੀ ਪਦਾਰਥ ਨੂੰ ਪਾ ਲੈਂਦੇ ਬ੍ਰਹਮਾਨੰਦ ਨੂੰ।
ਸਗਲ ਮਨੋਰਥ ਪੂਰਿਆ।
ਇਉਂ ਸਾਰੇ ਮਨ ਦੇ ਸੰਕਲਪ ਜਿਹੜੇ ਪਹਿਲਾਂ ਜਿਗਿਆਸਾ ਅਵਸਥਾ ਸੀ, ਫੇਰ ਤਾਂ ਕੋਈ ਰਹਿੰਦਾ ਨਹੀਂ ਸੰਕਲਪ, ਸਾਰੇ ਪੂਰੇ ਹੋ ਜਾਂਦੇ ਐ।
ਨਾਨਕ ਲਿਖਿਆ ਮਾਥ।
ਜਿਨ੍ਹਾਂ ਦੇ ਮੱਥੇ ਤੇ ਲੇਖ ਲਿਖਿਆ ਹੋਇਆ ਮਹਾਰਾਜ ਦੀ ਐਸੀ ਕਿਰਪਾ ਹੋ ਜਾਂਦੀ ਹੈ।
ਛੰਤ।
ਸਗਲ ਇੱਛ ਮੇਰੀ ਪੁੰਨੀਆਂ।
ਸਾਡੀ ਇੱਛਾ ਸਾਰੀ ਵਾਹਿਗੁਰੂ ਨੇ ਪੂਰੀ ਕਰਤੀ ਹੈ ਸੰਤ ਜਨੋ।
ਮਿਲਿਆ ਨਿਰੰਜਨ ਰਾਏ ਜੀਉ।
ਨਿਰੰਜਨ ਜੋ ਸੁੱਧ ਸਰੂਪ ਹੈ, ਰਾ ਪ੍ਰਕਾਸ਼ ਰੂਪ ਰਾਜਾ ਮਿਲ ਗਿਆ ਹੈ ਪਿਆਰੇ ਜੀ।
ਆਨੰਦ ਭਇਆ ਵਡ ਭਾਗੀ ਹੋ।
ਹੇ ਵੱਡਿਆਂ ਭਾਗਾਂ ਵਾਲਿਓ, ਵਾਹਿਗੁਰੂ ਦਾ ਬ੍ਰਹਮਾਨੰਦ ਪ੍ਰਾਪਤ ਹੋਇਆ ਹੈ।
ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ।
ਸਾਡੇ ਘਰ ਅੰਤःਕਰਨ ਦੇ ਅੰਦਰ ਪ੍ਰਭੂ ਅਕਾਲ ਪੁਰਖ ਆ ਕੇ ਆਪ ਹੀ ਪ੍ਰਗਟ ਹੋ ਗਿਆ, ਸਾਖਿਆਤ ਹੋ ਗਿਆ ਹੈ।
ਗ੍ਰਹਿ ਲਾਲ ਆਏ ਪੁਰਬ ਕਮਾਏ।
ਇਹ ਪੂਰਬਲੀ ਕਮਾਈ ਨਿਸ਼ਕਾਮ ਕਰਮਾਂ ਦੀ ਕਰਕੇ ਲਾਲ ਪਿਆਰਾ ਅਕਾਲ ਪੁਰਖ ਸਾਡੇ ਘਰ 'ਚ ਆ ਗਿਆ ਬੇਕੀਮਤਾ।
ਤਾ ਕੀ ਉਪਮਾ ਕਿਆ ਗਣਾ।
ਉਸ ਵਾਹਿਗੁਰੂ ਦੇ ਆਗਮਨ ਦੀ ਮਹਿਮਾ ਕਿੰਨੀ ਗਿਣ ਕੇ ਦੱਸੀਏ, ਵਿਚਾਰ ਕੇ ਮਹਿਮਾ ਨਹੀਂ ਕੀਤੀ ਜਾ ਸਕਦੀ।
ਬੇਅੰਤ ਪੂਰਨ ਸੁਖ ਸਹਿਜ ਦਾਤਾ।
ਉਹ ਅੰਤ ਤੋਂ ਰਹਿਤ ਹੈ ਗੁਣਾਂ ਵਾਲਾ, ਪੂਰਨ ਸਾਰੇ ਵਿਆਪਕ ਹੈ, ਸੁਖਾਂ ਨੂੰ ਸਹਿਜ ਸਰੂਪ ਦੇ ਸੁਖਾਂ ਦਾ ਦਾਤਾ ਹੈ, ਸਹਿਜੇ ਸੁਖਾਂ ਦਾ ਦਾਤਾ ਹੈ।
ਕਵਨ ਕਵਨ ਰਸਨਾ ਗੁਣ ਭਣਾ।
ਕਿਹੜੇ ਕਿਹੜੇ ਗੁਣ ਇੱਕ ਰਸਨਾ ਨਾਲ ਮਹਾਰਾਜ ਦੇ ਉਚਾਰ ਕੇ ਦੱਸੀਏ, ਕਹੇ ਨਹੀਂ ਜਾਂਦੇ।
ਆਪ ਮਿਲਾਏ ਗਹਿ ਕੰਠ ਲਾਏ।
ਜਿਨ੍ਹਾਂ ਨੂੰ ਆਪ ਦੇ ਨਾਲ ਮਿਲਾ ਲਿਆ ਹੈ, ਪਕੜ ਕੇ ਜਿਨ੍ਹਾਂ ਦੇ ਤਾਈਂ ਆਪਦੇ ਭੇਦ ਨਿਸ਼ਚੈ ਰੂਪੀ ਕੰਠ ਗਲ ਨਾਲ ਲਾ ਲਿਆ ਹੈ ਮਹਾਰਾਜ ਨੇ।
ਤਿਸ ਬਿਨਾ ਨਹੀਂ ਜਾਏ ਜੀਉ।
ਹੁਣ ਇਹੋ ਜਿਹਾ ਆਨੰਦ ਪ੍ਰਾਪਤ ਹੋ ਗਿਆ, ਉਸ ਬਗੈਰ ਕੋਈ ਜਗ੍ਹਾ ਹੀ ਨਹੀਂ ਹੈ। ਸਾਰਿਆਂ ਥਾਵਾਂ 'ਚੋਂ ਵਿਆਪਕ ਹੈ, ਉਸ ਤੋਂ ਬਿਨਾਂ ਕੋਈ ਮੁਕਤ ਹੋਣ ਨੂੰ ਹੋਰ ਜਗ੍ਹਾ ਨਹੀਂ, ਉਸੇ ਦੇ ਦਰ 'ਚ ਮਿਲ ਕੇ ਹੀ ਮੁਕਤ ਹੋਣਾ ਹੈ।
ਬਲ ਜਾਏ ਨਾਨਕ ਸਦਾ ਕਰਤੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਬਲਿਹਾਰ ਜਾਣੇ ਸਦਾ ਕਰਤਾ ਪੁਰਖ ਅਕਾਲ ਪੁਰਖ ਤੋਂ।
ਸਭ ਮਹਿ ਰਹਿਆ ਸਮਾਏ ਜੀਉ।
ਜੋ ਵਾਹਿਗੁਰੂ ਸਾਰਿਆਂ 'ਚ ਸਮਾ ਰਿਹਾ, ਮਿਲ ਰਿਹਾ ਹੈ, ਭੇਦ ਹੋ ਰਿਹਾ ਹੈ, ਜੋ ਸਾਰਿਆਂ 'ਚ ਵਿਆਪਕ ਹੈ, ਉਸ ਵਿੱਚ ਉਹ ਪਿਆਰੇ ਸਮਾ ਰਹੇ, ਭੇਦ ਹੋ ਗਏ ਹਨ। ਇਹ ਸ਼ੰਤ ਉਚਾਰਨ ਕੀਤੇ ਚਾਰ ਮਹਾਰਾਜ ਜੀ ਨੇ।
ਰਾਗ ਰਾਮਕਲੀ ਮਹੱਲਾ ਪੰਜਵਾ। ਰਣ ਝੁੰਝਨੜਾ ਗਾਉ ਸਖੀ।
ਇਹ ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਵੇਲੇ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਹੈ ਦੋ ਤੁਕਾਂ ਵਾਲਾ। ਹਜ਼ੂਰ ਫਰਮਾਉਂਦੇ ਹਨ,
ਰਣ ਝੁੰਝਨੜਾ ਗਾਉ ਸਖੀ,
ਹੇ ਸਖੀਓ, ਰਨ ਝੁੰਝਰੜਾ ਨਾਉ ਇੱਕ ਰਸ ਪਰਮੇਸ਼ਰ ਦੇ ਜਸ ਨੂੰ ਗਾਉਣਾ ਕਰੋ। ਰਣ ਨਾਉ ਸੁੰਦਰ, ਝੁੰਝਰੜਾ ਜੋ ਝੁਣਕਾਰ ਪਾਉਣ ਵਾਲਾ ਜਸ ਹੈ, ਇੱਕ ਰਸ Kirtan ਗਾਵੋ ਹੇ ਸਖੀਓ।
ਹਰ ਏਕ ਧਿਆਵਹੁ।
ਇੱਕ ਅਕਾਲ ਪੁਰਖ ਨੂੰ ਮਨ ਨਾਲ ਧਿਆਉਣਾ ਕਰੋ। ਰਨ ਝੁੰਝਨੜਾ, ਰਣ ਕਾਮ ਕ੍ਰੋਧ ਆਦਿਕਾਂ ਦਾ ਜਿਹੜਾ ਹੈ, ਇਹਨੂੰ ਝੁੰਝਨੜਾ ਜਿਹਨੇ ਜਿੱਤਣਾ ਹੈ, ਜੂਝਣਾ ਹੈ, ਇਹਦੇ ਵਿੱਚ ਜੀਵਨ ਮੁਕਤੀ ਨੂੰ ਪਾਉਣਾ ਹੈ, ਕਾਮ ਕ੍ਰੋਧ ਨੂੰ ਪਟਕਾਉਣਾ ਹੈ, ਅਗਿਆਨ ਨੂੰ ਨਾਸ ਕਰਨਾ ਹੈ, ਵਿਵੇਕ ਨੂੰ ਰਾਜ ਤੇ ਬਿਠਾਉਣਾ ਹੈ, ਇਹ ਜੰਗ ਦਾ ਜੂਝਣਾ ਹੈ। ਜੀਵਤ ਭਾਵ ਤੋਂ ਮਰ ਕਰਕੇ ਪਾਰਬ੍ਰਹਮ ਦਾ ਰੂਪ ਹੋਣਾ ਹੈ। ਇਹ ਕਾਮ ਆਦਿਕਾਂ ਦਾ ਆਸਰੀ ਸੰਪਦਾ ਦਾ ਜੰਗ ਜਿਹੜਾ ਹੈ, ਇਹ ਲੜਨਾ ਹੈ ਜਿਹੜਾ, ਇਸ ਵਿੱਚ ਜੂਝਣਾ ਹੈ ਜਿਹੜਾ, ਉਹਨਾਂ ਨੂੰ ਨਾਸ ਕਰਨਾ ਹੈ ਤੇ ਗੁਰਮੁਖਾਂ ਨੇ ਸਰੂਪ ਦੀ ਪ੍ਰਾਪਤੀ ਦੀ ਜਿੱਤ ਪ੍ਰਾਪਤ ਕਰਨੀ ਹੈ, ਦੇਵੀ ਸੰਪਦਾ ਦੀ ਜਿੱਤ ਕਰਨੀ ਹੈ। ਇਹ ਇੱਕ ਜੰਗ ਲੱਗਾ ਹੋਇਆ ਹੈ। ਇਹ ਸੁੰਦਰ ਰੁਣ ਝਾ ਸੁੰਦਰ ਝਣਕਾਰ ਵਾਲਾ। ਇਹ ਇੱਕ ਰਸ ਗੁਰੂ ਕਾ ਸ਼ਬਦ ਹੈ ਇਸ ਪ੍ਰਕਾਰ ਦਾ, ਕਾਮ ਆਦਿਕਾਂ ਨੂੰ ਜੰਗ 'ਚ ਜੂਝਣ ਵਾਲਾ, ਨਾਸ ਕਰਨ ਵਾਲਾ, ਜਿੱਤਣ ਵਾਲਾ।
ਹਰ ਏਕ ਗਾਓ ਸਖੀ,
ਗਾਓ ਸਖੀ, ਹੇ ਸਖੀਓ, ਇੱਕ ਰਸ ਮਹਾਰਾਜ ਦੇ ਸੁੰਦਰ ਜਸ ਨੂੰ ਗਾਵੋ।
ਹਰ ਏਕ ਧਿਆਵਹੁ।
ਇੱਕੇ ਹਰੀ ਨੂੰ ਮਨ ਕਰਕੇ ਧਿਆਉਣਾ ਕਰੋ।
ਸਤਿਗੁਰ ਤੁਮ ਸੇਵ ਸਖੀ,
ਹੇ ਸਖੀ ਸੰਤ ਜਨੋ, ਸਤਿਗੁਰੂ ਸਾਹਿਬ ਦਾ ਤੁਸੀਂ ਸੇਵਨ ਕਰੋ,
ਮਨ ਚਿੰਦਿਅੜਾ ਫਲ ਪਾਵਹੁ।
ਫਿਰ ਮਨ ਵਾਂਛਿਤ ਫਲਾਂ ਨੂੰ ਭਾਈ ਪਾ ਲਓਗੇ। ਇਹ ਦੋ ਤੁਕਾਂ ਹੀ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤੀਆਂ ਹਨ। ਭਾਈ ਬੰਨੋ ਦੀ ਬੀੜ ਵਿੱਚ ਸਾਧ ਸੰਗਤ ਜੀ ਇਹ ਚਾਰ ਪੌੜੀਆਂ ਵਾਲਾ ਛੰਤ ਹੈ। ਉਹ ਪਤਾ ਨਹੀਂ ਭਾਈ ਬੰਨੋ ਨੇ ਕਿਸ ਲਿਖਾਰੀ ਤੋਂ ਲਿਖਿਆ ਹੈ ਅਤੇ ਗੁਰੂ ਅਰਜਨ ਸਾਹਿਬ ਨੂੰ ਪ੍ਰਵਾਨ ਨਹੀਂ ਕੀਤਾ। ਮਹਾਰਾਜ ਨੇ ਕਿਹਾ ਭਾਈ ਸਾਡੀ ਬੀੜ 'ਚ ਇਹ ਦੋ ਤੁਕਾਂ ਹੀ ਰਹਿਣਗੀਆਂ ਸ਼ਬਦ ਦੀਆਂ। ਉਹਦੇ 'ਚ ਮਹਾਰਾਜ ਸਾਹਿਬ ਦੇ ਮੰਗਣੇ ਦਾ ਜ਼ਿਕਰ ਆਉਂਦਾ, ਵਿਆਹ ਦਾ ਜ਼ਿਕਰ ਆਉਂਦਾ ਹੈ, ਇਸ ਪ੍ਰਕਾਰ ਦੇ ਜ਼ਿਕਰ ਆਉਂਦੇ ਹਨਗੇ। ਉਹਨੂੰ ਪ੍ਰਵਾਨ ਨਹੀਂ ਤੁਕਾਂ ਨੂੰ ਕੀਤਾ। ਦੋਏ ਤੁਕਾਂ ਗੁਰੂ ਸਾਹਿਬ ਜੀ ਨੇ ਕਰਤਾਰਪੁਰ ਸਾਹਿਬ ਵਾਲੀ ਬੀੜ 'ਚ ਵੀ ਦੋਵੇਂ ਤੁਕਾਂ ਹਨ। ਦਮਦਮੇ ਸਾਹਿਬ Guru_Gobind_Singh ਸਾਹਿਬ ਨੇ ਜਦੋਂ ਰਚਿਆ ਦਮਦਮੀ ਸਰੂਪ, ਉਹਦੇ 'ਚ ਹੀ ਦੋਏ ਤੁਕਾਂ ਹਨ। ਇਸ ਕਰਕੇ ਉਹ ਭਾਈ ਬੰਨੋ ਨੇ ਜਿਹੜੀਆਂ ਲਿਖੀਆਂ ਹਨ ਉਹ ਸਤਿਗੁਰੂ ਨੇ ਅੰਗੀਕਾਰ ਨਹੀਂ ਕੀਤੀਆਂ। ਇਸ ਪ੍ਰਕਾਰ ਸਾਧ ਸੰਗਤ ਜੋ ਗੁਰੂ ਸਾਹਿਬ ਨੇ ਅੰਗੀਕਾਰ ਕੀਤਾ ਓਨੀ ਬਾਣੀ ਠੀਕ ਹੈ। ਇਹ ਦੋ ਤੁਕਾਂ ਵਾਲਾ ਹੀ ਸ਼ਬਦ ਗੁਰੂ ਸਾਹਿਬ ਜੀ ਨੇ ਲਿਖਿਆ। ਵਾਧੂ ਜਿਹੜੀ ਬਾਣੀ ਹੈ ਉਹ ਮਹਾਰਾਜ ਨੇ ਆਪ ਨਹੀਂ ਸ੍ਰੀ ਮੁਖ ਵਾਕ ਅੰਗੀਕਾਰ ਕੀਤੀ ਜੋ ਬੰਨੋ ਲਿਖ ਕੇ ਲਿਆਇਆ। ਇਸੇ ਪ੍ਰਕਾਰ ਹੋਰ ਜਿਨ੍ਹਾਂ ਨੇ ਉਤਾਰਾ ਕੀਤੇ ਹੈ, ਕਈਆਂ ਨੇ ਜੀਵੀ ਵਗੈਰਾ ਨੇ, ਕਈਆਂ ਨੇ ਹੋਰਨਾਂ ਨੇ, ਨਿਰਾਕਾਰੀਆਂ ਨੇ ਵੀ ਲਿਖਿਆ ਸੀ ਕਿ ਸਾਰਾ ਸ਼ਬਦ ਕਿਉਂ ਨਹੀਂ ਲਿਖਦੇ, ਇਹ ਦੋ ਤੁਕਾਂ ਕਿਉਂ ਲਿਖਦੀਆਂ। ਜੋ ਗੁਰੂ ਸਾਹਿਬ ਨੂੰ ਪ੍ਰਵਾਨ ਕੀਤਾ ਦਸਵੇਂ ਤੇ ਪੰਜਵੇਂ ਨੇ, ਉਦੋਂ ਵੱਧ ਜੋ ਕੁਛ ਕਰਨਾ ਸਾਡੀ ਮਨਮਤ ਹੋਵੇਗੀ। ਇਸ ਕਰਕੇ ਅੰਗੀਕਾਰ ਨਹੀਂ ਗੁਰੂ ਸਾਹਿਬ ਨੇ ਕੀਤਾ। ਦੋਏ ਤੁਕਾਂ ਗੁਰੂ ਸਾਹਿਬ ਨੂੰ ਪ੍ਰਵਾਨ ਰੱਖੀਆਂ। ਵਾਧੂ ਕਿਸੇ ਦੀ ਕਲਪਨਾ ਸਮਝਣੀ ਚਾਹੀਦੀ ਹੈ ਜੋ ਹੋਰ ਕਿਤੋਂ ਕਿਸੇ ਨੇ ਲਿਖ ਕੇ ਲਿਆਂਦੀ ਹੈ। ਇਸ ਕਰਕੇ ਗੁਰੂ ਸਾਹਿਬ ਨੂੰ ਇਹ ਪ੍ਰਵਾਨ ਦੋਏ ਤੁਕਾਂ ਹਨ। ਇਹਨਾਂ ਹੀ ਸ਼ਬਦ ਸਮਝਣਾ। ਇੱਥੇ ਸੰਤ ਬਾਣੀ ਸੰਪੂਰਨ ਕੀਤੀ ਹੈ ਮਹਾਰਾਜ ਨੇ।
ਰਣ ਝੁੰਝਨੜਾ ਗਾਓ ਸਖੀ, ਹਰ ਏਕ ਧਿਆਵਹੁ।
ਸਖ ਹਰ ਏਕ ਧਿਆਵੋ, ਸਤਿਗੁਰ ਤੁਮ ਸੇਵ ਸਖੀ, ਮਨ ਚਿੰਦੇ ਅੜਾ ਫਲ ਪਾਵੋ।
ਸਤਿਗੁਰ ਤੁਮ ਸੇਵ ਸਖੀ, ਮਨ ਚਿੰਦਿਅੜਾ ਫਲ ਪਾਵਹੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।